ਹਾਂ, ਸਮਝਿਆ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਕੋਈ ਸ਼੍ਰੋਮਣੀ ਅਕਾਲੀ ਦਲ ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਸ਼ਹਿਰ ਵਿਕਾਸ ਹੈ। ਤੁਸੀਂ ਆਪਣੇ ਬਰਨਾਲਾ ਹੀ ਦੇਖ ਲਓ, ਕਿੰਨਾ ਪੈਸੇ ਡਿਪਟੀ ਸੀਐਮ ਦੀ ਮਦਦ ਡਿਵੈਲਪਮੈਂਟ ਕਰਾਈ। ਅੱਜ ਬਰਨਾਲੇ ਤੁਸੀਂ ਭਾਵੇਂ ਮੋਗਾ ਜਾਣਾ ਹੋਵੇ, ਚੰਡੀਗੜ੍ਹ ਜਾਣਾ ਹੋਵੇ, ਅੰਮ੍ਰਿਤਸਰ ਜਾਣਾ ਹੋਵੇ, ਸੜਕਾਂ ਦੇਖੋ ਕਿਹੋ ਜਿਹੀਆਂ ਬਣਾਤੀਆਂ। ਪਿਛਲੇ 10 ਸਾਲ ਕੁਛ ਨਹੀਂ ਹੋਇਆ। 5 ਸਾਲ ਕਾਂਗਰਸ ਨੇ ਖਰਾਬ ਕੀਤੇ, 5 ਸਾਲ ਕਾਂਗਰਸ ਕਰਤੇ। ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਅਕਾਲੀ ਦਲ ਤੁਹਾਡੀ ਪਾਰਟੀ ਹੈ, ਪਾਰਟੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ, ਭਾਈਚਾਰਕ ਸਾਂਝ ਨੂੰ ਵਧਾਉਣ ਵਾਲੀ ਪਾਰਟੀ ਹੈ, ਅਮਨ ਸ਼ਾਂਤੀ ਸਾਡਾ ਮੇਨ ਏਜੰਡਾ ਹੈ। ਇਸ ਕਰਕੇ ਬੇਨਤੀ ਕਰਦਾ, ਜੇ ਪੰਜਾਬ ਬਚਾਉਣਾ, ਇਕੱਠੇ ਹੋ ਜਾਓ। ਇੱਕ ਪਾਸੇ ਤੁਹਾਡੀ ਪਾਰਟੀ ਹੈ ਅਕਾਲੀ ਦਲ, ਦੂਜੇ ਪਾਸੇ ਦਿੱਲੀ ਵਾਲੀਆਂ ਪਾਰਟੀਆਂ। ਪਹਿਲੀ ਤਰੀਕ ਨੂੰ ਫੈਸਲਾ ਕਰ ਲਓ ਕਿ ਦਿੱਲੀ ਵਾਲੀਆਂ ਪਾਰਟੀ ਕਿਸੇ ਨੂੰ ਵੋਟ ਨਹੀਂ ਪਾਉਣੀ। ਆਪਣੀ ਪੰਜਾਬ ਦੀ ਪਾਰਟੀ, ਜਿਹਨੇ ਪੰਜਾਬ ਤਰੱਕੀ ਲਿਆਂਦੀ ਹੈ ਤੇ ਅਮਨ ਸ਼ਾਂਤੀ ਲਿਆਂਦੀ ਹੈ, ਉਸ ਪਾਰਟੀ ਨੂੰ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਕਮੇਟੀ ਬਹੁਤ ਬੜੀ ਇਹਨਾਂ ਦੇ ਸਤਿਕਾਰ ਨਾਲ ਤੋਂ ਸਰਦਾਰ ਕੁਲਵੰਤ ਸਿੰਘ ਜੀ ਕੀਤੂ ਵੱਲੋਂ ਸਾਡਾ ਨੇ ਜਦੋਂ ਉਹਨਾਂ ਤਹਿ ਦਿਲੋਂ ਧੰਨਵਾਦ। ਇਕਬਾਲ ਸਿੰਘ ਝੁੰਦਾ ਸਾਹਿਬ, ਸੰਧੂ ਸਾਹਿਬ, ਸੋਰੀ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ, ਮੇਰੇ ਵੀਰ ਧਰਮਿੰਦਰ ਵਾਲਾ ਨੇ ਬੜਾ ਹੀ ਵਧੀਆ ਸੋਹਣਾ ਗੇਟ ਸਜਾ ਕੇ, ਬੋਰਡ ਲਾ ਕੇ ਸਤਿਕਾਰ ਦੇ ਨਾਲ ਤੁਹਾਡੇ ਕਾਲਾ ਜੀ, ਪੰਨੂ ਜੀ, ਰਕੇਸ਼ ਜੀ, ਸਾਰੇ ਰਾਜਪੂਤਾਂ ਜਰਾਂ ਦੇ ਨਾਲ ਖੜਾ ਪੱਤੀ ਵਾਲੇ ਬਾਜਵਾ ਪੱਤੀ ਦੀ ਸਾਰੀ ਟੀਮ ਬੜੇ ਮਾਣ ਤੇ ਸਤਿਕਾਰ ਨਾਲ ਘੜੀਆਂ ਵਾਲਾ ਸਾਰੂ ਦੇ ਆ ਕੇ ਅੱਗੇ ਆ ਕੇ ਪ੍ਰਧਾਨ ਜੀਆਂ ਦਾ ਬਹੁਤ ਬਹੁਤ ਧੰਨਵਾਦ ਜੀ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਬੜੇ ਜੋਸ਼ ਨਾਲ, ਆਰਾਮ ਦੇ ਨਾਲ, ਆਰਾਮ ਨਾਲ, ਆਰਾਮ ਨਾਲ, ਗੁਲਾਬ ਦੇ ਫੁੱਲਾਂ ਦੇ ਨਾਲ ਪ੍ਰਧਾਨ ਧਰਮਿੰਦਰ ਘੜੀਆਂ ਵਾਲਾ ਬਾਈ ਦਾ ਬਹੁਤ ਬਹੁਤ ਧੰਨਵਾਦ। ਬੜਾ ਗੇਟ ਦੇ ਲੋੜ ਆਇਆ ਦੇ ਪ੍ਰਧਾਨ ਸਾਹਿਬ, ਬੜਾ ਬਾਜਵਾ ਪੱਤੀ ਦੇ ਪ੍ਰਧਾਨ ਸਾਹਿਬ ਅਮਿਤ ਜੀ ਤੇ ਸਾਰੀ ਟੀਮ, ਬਾਈ ਗੁਰਦੀਪ ਜੀ, ਸਾਰੇ ਲਈ ਧੰਨਵਾਦ। ਇਹ ਵੀ ਸਾਡੇ ਪ੍ਰਧਾਨ ਜੀ, ਮੈਡੀਕਲ ਐਸੋਸੀਏਸ਼ਨ ਦੇ ਸਾਥ ਸਾਰੇ ਇਹਨਾਂ ਦਾ ਵੀ ਧੰਨਵਾਦ। ਸਾਰੀ ਟੀਮ ਖੜੀ ਆਓ, ਕੈਪ ਕਰਾ ਲਓ ਆ ਕੇ। ਹਾਂਜੀ, ਸਾਰੇ ਆਓ, ਅੱਗੇ ਆ ਜਾਓ। ਹਾਂਜੀ ਹਾਂ, ਸਾਰੇ ਹੀ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਵਧੀਆ ਤਰੀਕੇ ਦੇ ਨਾਲ ਸਵਾਗਤ। ਮੈਂ ਬੇਨਤੀ ਕਰੂੰਗਾ ਝੁੰਦਾ ਸਾਹਿਬ ਨੂੰ 2 ਮਿੰਟ ਲਈ ਸੰਬੋਧਨ ਕਰ ਝੁੰਦਾ ਸਾਹਿਬ।
ਸ਼੍ਰੋਮਣੀ ਅਕਾਲੀ ਦਲ ਨੂੰ ਦਿਖਾ ਰਹੇ ਹੋ ਪੰਜਾਬ ਔਰ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੀ ਪਹਿਰੇਦਾਰੀ ਲਈ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਤੁਹਾਡਾ ਇਹ ਪਿਆਰ 1 ਤਰੀਕ ਨੂੰ ਵੋਟਾਂ ਵਿੱਚ ਬਦਲ ਕੇ ਪੰਜਾਬ ਦੀ ਰਾਜਸੀ ਤਸਵੀਰ ਤੈਅ ਕਰੇਗਾ ਔਰ ਪੰਜਾਬ ਦੀ ਖੇਤਰੀ ਪਾਰਟੀ, ਪੰਜਾਬ ਦੇ ਹੱਕਾਂ ਲਈ ਲੜਨ ਵਾਲੀ ਪਾਰਟੀ, ਪੰਜਾਬ ਦੇ ਬਿਹਤਰੀ, ਪੰਜਾਬ ਦੇ ਕਿਸਾਨ, ਮਜ਼ਦੂਰ, ਵਪਾਰੀ, ਹਰ ਵਰਗ ਦੀ ਪਾਰਟੀ, ਪੰਜਾਬ ਦੀ ਅਮਨ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ। ਤਰੀਕ ਨੂੰ ਵੋਟਾਂ ਫਿਰੌਤੀ ਪੰਜਾਬ ਵਿੱਚ ਅੱਜ ਆਮ ਇਨਸਾਨ ਅਤੇ ਦੀ ਸਥਿਤੀ ਇੰਨੀ ਮਾੜੀ ਹੋ ਚੁੱਕੀ ਹੈ ਕਿ ਪੰਜਾਬ ਦੇ ਹਾਲਾਤ ਦਿਨੋਂ ਦਿਨ ਬਦ ਤੋਂ ਬਦ ਹੁੰਦੇ ਜਾ ਰਹੇ ਨੇ। ਸੋ ਮੈਂ ਆਸ ਕਰਦੇ ਹਾਂ ਕਿ ਤੁਸੀਂ ਜਿਸ ਤਰ੍ਹਾਂ ਦਾ ਪਿਆਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਿਖਾਇਆ, ਪੰਜਾਬ ਦੇ ਭਵਿੱਖ ਲਈ, ਪੰਜਾਬ ਦੀ ਬਿਹਤਰੀ ਲਈ ਜੋ
ਅੱਜ ਪੰਜਾਬ ਬਚਾਓ ਯਾਤਰਾ ਬਰਨਾਲਾ ਜ਼ਿਲ੍ਹੇ ਤਿੰਨ ਹਲਕਿਆਂ ਵਿੱਚੋਂ ਨਿਕਲੀ, ਅੱਜ ਬਰਨਾਲੇ ਪਹੁੰਚੀ ਹੈ। ਤੁਸੀਂ ਦੇਖਦੇ ਹੋ ਹਜ਼ਾਰਾਂ ਦੀ ਗਿਣਤੀ ਸੰਗਤ ਇਕੱਠੀ ਹੋ ਰਹੀ ਹੈ। ਜਿਹੜਾ ਗੜ੍ਹ ਮੰਨਿਆ ਜਾਂਦਾ ਸੀ, ਉਹ ਝਾੜੂ ਨੂੰ ਲੋਕਾਂ ਨੇ ਘਰੋਂ ਕੱਢਤਾ, ਤੀਲੀ ਤੀਲੀ ਕਰਤਾ ਹੈ ਤੇ ਇੱਥੇ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਝੁੱਲੂਗਾ। ਦੇਖ ਲਓ ਤੁਸੀਂ ਆਪ, ਇਹਦਾ ਵੱਡੀ ਰਿਸਪੌਂਸ ਹੈ।
ਸੁਖਬੀਰ ਸਿੰਘ ਬਾਦਲ, ਜੋ ਕਿ ਇੱਕ ਖੇਤਰੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਜੋ ਕਿ ਉਹਨੇ ਆਪਦੇ ਹਿੱਤਾਂ ਦੀ ਖਾਤਰ ਨਹੀਂ, ਲੋਕਾਂ ਦੀ, ਪੰਜਾਬ ਦੀ ਹਿੱਤਾਂ ਦੀ ਖਾਤਰ ਬੀਜੇਪੀ ਨਾਲ ਅਲਾਇੰਸ ਨਹੀਂ ਕੀਤਾ। ਇਹ ਇੱਕੋ ਹੀ ਇੱਕ ਖੇਤਰੀ ਪਾਰਟੀ ਹੈ ਜੋ ਕਿ ਸਰਦਾਰ ਸੁਖਬੀਰ ਸਿੰਘ ਪ੍ਰਧਾਨ ਨੇ ਪਾਰਟੀ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਔਰ ਪੰਜਾਬ ਦੇ ਇੱਕ ਇੱਕ ਜੀਅ ਦੀ ਖਾਤਰ, ਇੱਕ ਇੱਕ ਪਰਿਵਾਰ ਦੀ ਖਾਤਰ ਤਨਦੇਹੀ ਨਾਲ ਕੰਮ ਕਰ ਰਹੇ ਨੇ। ਸਾਰਾ ਕੁਝ ਰੱਬ ਦਾ ਦਿੱਤਾ ਹੁੰਦੇ ਸੁੰਦੇ ਵੀ ਸੜਕਾਂ ਤੇ ਆਪਣੇ ਆਪਣੇ ਲੋਕਾਂ ਵਾਸਤੇ ਤੁਰੇ ਫਿਰਦੇ ਨੇ ਉਹ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ ਇਕਬਾਲਪ੍ਰੀਤ ਸਿੰਘ ਝੁੰਦਾ ਨੂੰ ਜਿਤਾਓ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰੋ। ਜਿਹੜਾ ਇਹ ਹਜੂਮ ਚੱਲਿਆ ਵਾ, ਹਨੇਰੀ ਚੱਲੀ ਆ, ਇਹ ਝਾੜੂ ਤੀਲਾ ਤੀਲਾ ਹੋ ਗਿਆ ਅੱਜ, ਇਹ ਇੰਨੀ ਇਹਦਾ ਹਜੂਮ ਚੱਲਿਆ ਵਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਕੋਈ ਤੋੜ ਨਹੀਂ ਇਹਨਾਂ ਕੋਲ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਲੋਕਾਂ ਨੇ ਇਹ ਸਰਕਾਰਾਂ ਦੇਖ ਲੀਆਂ ਨੇ। ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਮੌਕਾ ਦੇਣ ਲਈ ਪੱਬਾਂ ਭਾਰ ਹੋਏ ਪਏ ਨੇ ਲੋਕ, ਪੱਬਾਂ ਭਾਰ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੋਕਪ੍ਰਿਅਤਾ ਨੂੰ ਦੇਖ ਕੇ, ਇੰਨਾ ਇਕੱਠ ਦੇਖ ਕੇ ਅੱਜ ਸਰਕਾਰਾਂ ਦੇ ਪੈਰ ਥੱਲੇ ਮਿੱਟੀ ਨਿਕਲ ਗਈ। ਅੱਜ ਜਿਹੜੀਆਂ ਬਾਦਲ ਸਰਕਾਰ ਵੇਲੇ ਸਕੀਮਾਂ ਚੱਲੀਆਂ ਸੀਗੀਆਂ, ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਰਕਾਰ 1997 ਦੇ ਵਿੱਚੋਂ 2002 ਤੱਕ ਰਹੀ ਆ। ਉਹ ਸਰਕਾਰ ਦੇ ਵਿੱਚ ਸਾਰੀਆਂ ਸਕੀਮਾਂ ਅਕਾਲੀ ਦਲ ਨੇ ਦਿੱਤੀਆਂ ਸੀ, ਇਹਨਾਂ ਨੇ ਤਾਂ ਕਾਪੀ ਕੀਤੀ ਆ। ਜਿਵੇਂ 400 ਯੂਨਿਟ ਦਿੱਤੀ ਹੋਈ ਸੀਗੀ, ਇਹਨਾਂ ਨੇ 200 ਵੱਧ ਦਿੱਤੀ।
ਇਹਨਾਂ ਨੇ ਨਵਾਂ ਤਾਂ ਕੁਝ ਨਹੀਂ ਕੀਤਾ। ਜਿਹੜੇ ਰੋਡ ਚੱਲ ਰਹੇ ਨੇ, ਵੱਡੇ ਰੋਡ, ਹਾਈਵੇ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਨੇ ਬਣਾਇਆ। ਇਹ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਮੁੱਖ ਮੰਤਰੀ ਪੰਜਾਬ ਆ, ਇਹ ਕਹਿੰਦਾ ਮੈਂ 36,000 ਨੌਕਰੀ ਦੇਤੀ। ਜਿਹੜੇ ਪਹਿਲਾਂ 1947 ਤੋਂ ਮੁਲਾਜ਼ਮ ਲੱਗੇ ਹੋਏ ਨੇ, ਉਹ ਕਿਹਨੇ ਦਿੱਤੇ ਨੇ? ਉਹ ਪਹਿਲਾਂ ਵਾਲੀਆਂ ਸਰਕਾਰਾਂ ਨੇ ਦਿੱਤੇ ਆ, ਇਹਨੇ ਤਾਂ ਦਿੱਤੇ ਨਹੀਂ। ਮਗਰਲਿਆਂ ਨੇ ਨੋਟੀਫਿਕੇਸ਼ਨ ਹੀ ਕੀਤੇ ਨੇ। ਹਜੇ ਤੱਕ ਨਾਰੇ ਮੁਰਦਾਬਾਦ ਹੀ ਹੋ ਰਹੀ ਹੈ ਇਹਨਾਂ ਦੀ। ਨੌਕਰੀ ਕਿਸੇ ਨੂੰ ਨਹੀਂ ਦਿੱਤੀ। ਇੱਕ ਇਕੱਲੇ ਜੁਆਇਨਿੰਗ ਲੈਟਰ ਹੀ ਵੰਡਦਾ ਇਹ, ਹੋਰ ਕੁਝ ਨਹੀਂ ਕਰਦਾ। ਇਸ ਕਰਕੇ ਇਹ ਸਰਕਾਰ ਲੋਕਾਂ ਨੇ ਨਕਾਰਤੀ ਆ। ਲੋਕ ਇਹਨਾਂ ਨੂੰ ਵੜਨ ਨਹੀਂ ਦੇ ਰਹੇ ਪੰਜਾਬ ਦੇ ਵਿੱਚ, ਹਰ ਇੱਕ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਇਹ ਬਸ ਟਾਈਮ ਪਾਸ ਕਰਦੇ, ਆਕਸੀਜਨ 'ਚ ਪਹੁੰਚ ਗਈ ਇਹ।